ਤੁਹਾਨੂੰ ਜਿੱਦਾਂ ਪਤਾ ਹੀ ਆ ਕਿ ਅੰਮ੍ਰਿਤਸਰ ਤੋਂ ਆ ਰਹੇ ਸੀ ਪੇਸ਼ੈਂਟ ਛੱਡ ਕੇ ਤੇ ਅਸੀਂ ਬਟਾਲੇ ਪਹੁੰਚੇ ਸੀ। ਸਾਨੂੰ ਰਾਸਤੇ ਦੇ ਵਿੱਚ ਨਾ ਇੱਕ ਇਹ
ਠੀਕ ਆ ਸਰ, ਅਸੀਂ ਵੇਟ ਕਰ ਰਹੇ ਹਾਂ ਜੀ ਇੱਥੇ।
ਆਦਮੀ ਮਿਲਿਆ ਰੋਡ ਦੇ ਉੱਤੇ ਡਿੱਗਿਆ।
ਵੇਟ ਕਰ ਰਹੇ ਹਾਂ ਅਸੀਂ ਇੱਥੇ, ਤੁਸੀਂ ਭੇਜੋ ਜਿਸ ਛੇਤੀ ਤੋਂ ਛੇਤੀ।
ਤੇ ਕਾਲ ਕੀਤੀ ਆ ਪੁਲਿਸ ਨੂੰ, ਦੇਖਦੇ ਹਾਂ ਜੀ।
ਹਾਂਜੀ, ਹਾਂ, ਫੋਨ ਕੱਟ ਦਈਏ ਜੀ।
ਵੈਸੇ ਹਿਲਦੇ ਜੁਲਦੇ ਨੇ,
ਠੀਕ ਹੈ ਸਰ, ਆ ਨੰਬਰ ਮੇਰਾ ਚੱਲਦਾ ਹੀ ਆ ਜੀ, ਕੋਈ ਕਾਲ ਆ ਇੱਥੇ ਕਰ ਦਿਓ ਜੀ।
ਰੋਡ ਦੇ ਕੰਢੇ ਪਏ ਹੋਏ ਨੇ।
ਠੀਕ ਆ ਜੀ, ਬਹੁਤ ਧੰਨਵਾਦ ਜੀ, ਓਕੇ।
ਹਾਂਜੀ, ਤੇ ਕਿਸੇ ਵੇਲੇ ਵੀ ਕੋਈ ਅਨਹੋਣੀ ਹੋ ਸਕਦੀ ਹੈ, ਜਿੱਦਾਂ ਸੜਕ ਦੇ ਕੰਢੇ ਇਹਨਾਂ ਦੇ ਲੱਤਾਂ ਸੜਕ ਦੇ ਉੱਤੇ ਪਈਆਂ ਹੋਈਆਂ ਨੇ, ਦੇਖ ਸਕਦੇ।
ਕੋਈ ਗੱਡੀ ਮਾਰ ਕੇ ਸਿੱਟਦੀ ਆ।
ਪਤਾ ਨਹੀਂ ਕੋਈ ਮਾਰ ਗਿਆ ਕੁਛ ਜਾਂ ਕੀ ਹੈਗਾ, ਜਾਂ ਕੁਛ ਨਸ਼ੇ ਵਿੱਚ ਨੇ। ਸੋ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕਾਲ ਕੀਤੀ ਹੈ, ਜਲਦ ਤੋਂ ਜਲਦ ਪ੍ਰਸ਼ਾਸਨ ਵੀ ਆ ਰਿਹਾ। ਅਸੀਂ ਬਟਾਲੇ ਰੁਕੇ ਹੋਏ ਹਾਂ ਫਿਲਹਾਲ। ਸੋ ਅੱਗੇ ਗੁਰਵਿੰਦਰ ਭਾਜੀ ਤੁਹਾਨੂੰ ਦੱਸਣਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਅਮਰਦਾਸ ਸੇਵਾ ਸੰਸਥਾ Urmar ਤੋਂ ਅਸੀਂ ਜਿਹੜਾ ਆ ਸੰਸਥਾ ਵੱਲੋਂ ਇੱਕ ਮਰੀਜ਼ ਨੂੰ ਲੈ ਕੇ ਗਏ ਸੀ ਅੰਮ੍ਰਿਤਸਰ ਜੀ, ਕਾਫੀ ਸੀਰੀਅਸ ਸੀਗੇ ਤੇ ਉਹ ਛੱਡ ਕੇ ਅਸੀਂ ਵਾਪਸ ਆ ਰਹੇ ਹਾਂ ਜੀ। ਤੇ ਰਾਤ ਦੇ ਕੋਈ ਗਿਆਰਾਂ ਕੁ ਦਾ ਟਾਈਮ ਆ ਜੀ ਇਸ ਟਾਈਮ ਤੇ। ਤੇ ਉੱਥੇ ਅਸੀਂ ਇੱਕ ਅਸੀਂ ਅੱਗੇ ਲੰਘ ਗਏ ਸੀਗੇ, ਉੱਥੋਂ ਅਸੀਂ ਵਾਪਸ ਵਾਪਸ ਘੁਮਾ ਕੇ ਆਏ ਹਾਂ।
ਚੱਲ ਚਲੋ।
ਹਾਂਜੀ, ਅਸੀਂ ਵਾਪਸ ਆ ਰਹੇ ਸੀਗੇ ਜੀ ਅੰਮ੍ਰਿਤਸਰ ਤੋਂ, ਤੇ ਇੱਥੇ ਬਟਾਲੇ ਆ ਗੁਰੂ ਨਾਨਕ ਧਾਮ ਇੱਥੇ ਇੱਕ ਜਗ੍ਹਾ ਜੀ, ਉਸ ਜਗ੍ਹਾ ਦੇ ਉੱਪਰ ਸਾਨੂੰ ਆ ਪੈਰ ਇੱਕ ਪੈਰ ਦਿਸਿਆ ਇਦਾਂ ਭੰਗ ਦੇ ਵਿੱਚ। ਇੱਧਰ ਦੇਖੋ ਕਿੰਨਾ ਜੰਗਲ ਆ ਤੇ ਬਿਲਕੁਲ ਬੀਆਬਾਨ ਆ ਜੀ। ਲੋਕ ਇੱਥੋਂ ਲੰਘਦੇ ਆ, ਪਰ ਮੈਂ ਨਹੀਂ ਸਮਝਦਾ ਵੀ ਕਿਸੇ ਦੀ ਨਜ਼ਰ ਗਈ ਹੋਊਗੀ। ਤੇ ਕਿਉਂਕਿ ਅਸੀਂ ਰਾਤ ਨੂੰ ਹਮੇਸ਼ਾ ਜਦੋਂ ਐਂਬੂਲੈਂਸ ਲੈ ਕੇ ਨਿਕਲਦੇ ਹਾਂ ਤੇ ਸਹੀ ਹਰ ਪਾਸੇ ਜਿਹੜਾ ਬਹੁਤ ਧਿਆਨ ਰੱਖੀਦਾ, ਤੇ ਅਚਾਨਕ ਸਾਨੂੰ ਇੱਥੇ ਜਿਹੜੇ ਇੱਕ ਪੈਰ ਨਜ਼ਰ ਆਏ ਤੇ ਉਹ ਪੈਰਾਂ ਤੋਂ ਸਾਨੂੰ ਪਤਾ ਲੱਗਿਆ ਵੀ ਇੱਥੇ ਕੋਈ ਬੰਦਾ ਇਨਸਾਨ ਆ ਜੀ। ਕਿਉਂਕਿ ਸੰਸਥਾ ਦਾ ਅਸੂਲ ਆ, ਹਰ ਕੋਈ ਵੀ ਸਾਨੂੰ ਦੁਰਘਟਨਾ ਜਾਂ ਕਿਸੇ ਵੀ ਚੀਜ਼ ਦਾ ਪਤਾ ਲੱਗਦਾ ਤੇ ਸਭ ਤੋਂ ਪਹਿਲਾਂ ਅਸੀਂ ਲਾਈਵ ਹੋ ਕੇ ਸੰਗਤਾਂ ਨੂੰ ਦੱਸਣਾ, ਕਿਉਂਕਿ ਕਈ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਜੀ ਸੰਸਥਾ ਦੇ ਉੱਪਰ, ਇਸ ਕਰਕੇ ਅਸੀਂ ਦੱਸਣਾ ਆਪਣਾ ਫਰਜ਼ ਸਮਝਦੇ ਹਾਂ ਜੀ। ਪੁਲਿਸ ਪਾਰਟੀ ਨੂੰ ਅਸੀਂ ਫੋਨ ਕਰ ਦਿੱਤਾ ਜੀ, ਇੱਕ ਸੌ ਬਾਰਾਂ ਦੇ ਉਹ ਕਾਲ ਕੀਤੀ ਸੀ ਤੇ ਉਹ ਪੁਲਿਸ ਪਾਰਟੀ ਇੱਥੇ ਭੇਜ ਰਿਹਾ ਜੀ। ਤੇ ਅੱਗੇ ਉਹ ਜਿੱਦਾਂ ਸਾਨੂੰ ਜਿਹੜਾ ਪ੍ਰਸ਼ਾਸਨ ਅੱਗੇ ਸਾਨੂੰ ਅੱਗੇ ਆਰਡਰ ਕਰੂਗਾ ਜੀ, ਉਸ ਹਿਸਾਬ ਦੇ।